ਸਾਹਿਬ ਸ਼੍ਰੀ ਚਮਕੌਰ ਸਾਹਿਬ, ਜਿੱਥੇ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਉਹ ਸ਼ਹੀਦੀ ਜੋੜ ਮੇਲੇ ਦਾ ਦੂਜਾ ਦਿਨ ਹੈ ਔਰ ਇੱਥੇ ਸੰਗਤਾਂ ਦਾ ਕਾਫੀ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ। ਲੋਕਾਂ ਦੀ ਸ਼ਰਧਾ ਇੱਥੇ ਬੋਲ ਰਹੀ ਹੈ। ਲੋਕ ਦੂਰ ਦੁਰਾਡੇ ਤੋਂ ਆ ਰਹੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਲੋਕ ਆ ਰਹੇ ਨੇ। ਤੇ ਜੇਕਰ ਗੱਲ ਕਰੀਏ ਤੇ ਹੁਣ ਆਪਾਂ ਤੁਹਾਨੂੰ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ ਤੁਹਾਨੂੰ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਸੋ ਇੱਥੇ ਸ਼ਹੀਦੀ ਜੋੜ ਮੇਲ 'ਚ ਦੇਖਦੇ ਹੋ ਛੋਟੇ ਛੋਟੇ ਬੱਚੇ ਵੀ ਇੱਥੇ ਆਏ ਨੇ ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬੱਚੇ ਨਾਲ। ਸੋ ਬੱਚੇ, ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ ਪਤਾ ਹੈ? ਕੀ ਹੈਗਾ ਇਤਿਹਾਸ ਚਮਕੌਰ ਸਾਹਿਬ ਦਾ?
ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ। ਅੱਜ ਸੱਤ ਪੋਹ ਹੋ ਗਈ ਹੈ। ਮੈਂ ਤੁਹਾਡੇ ਸਾਹਮਣੇ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦਾ ਇਤਿਹਾਸ ਬੋਲਣ ਲੱਗਿਆ ਹਾਂ। ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਅਗਲੇ ਦਿਨ ਸੱਤ ਪੋਹ ਦੀ ਸਵੇਰ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਰਸਾ ਨਦੀ ਦੇ ਕਿਨਾਰੇ ਆਸਾ ਕੀ ਵਾਰ ਦਾ ਕੀਰਤਨ ਕਰਿਆ। ਜਦੋਂ ਸੱਤ ਪੋਹ ਦੀ ਸ਼ਾਮ ਢਲੀ, ਉਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਰਸਾ ਨਦੀ ਪਾਰ ਕਰਦੇ ਸਮੇਂ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਅੱਠ ਪੋਹ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਚਮਕੌਰ ਦੀ ਗੜ੍ਹੀ ਵਿੱਚ ਬਹੁਤ ਭਿਆਨਕ ਯੁੱਧ ਹੋਇਆ, ਜਿਸ ਵਿੱਚ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਅਤੇ ਚੌਂਤੀ ਸਿੰਘ ਸ਼ਹੀਦ ਹੋ ਗਏ। ਉਧਰ ਦੂਏ ਪਾਸੇ ਸੱਤ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਘੁੰਮੇ ਮਾਸ਼ਕੀ ਦੀ ਝੋਪੜੀ 'ਚ ਰਹੇ। ਅਗਲੇ ਦਿਨ ਅੱਠ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਘੁੰਮੇ ਮਾਸ਼ਕੀ ਦੀ ਝੋਪੜੀ ਵਿੱਚ ਰਹੇ। ਨੌ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਦੀ ਜੇਲ੍ਹ ਵਿੱਚ ਰੱਖਿਆ ਗਿਆ।
ਦਸ, ਗਿਆਰਾਂ, ਬਾਰਾਂ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਰਹੇ। ਉਸ ਦਿਨਾਂ ਵਿੱਚ ਛੋਟੇ ਸਾਹਿਬਜ਼ਾਦੇ ਦੀ ਕਚਹਿਰੀ ਲੱਗਦੀ ਹੁੰਦੀ ਸੀ ਅਤੇ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸ਼ਾਸ਼ਲ ਵੇਗ ਅਤੇ ਵਾਸ਼ਲ ਵੇਗ ਨੇ। ਇਹ ਵੇਖ ਕੇ ਮਾਤਾ ਗੁਜਰੀ ਜੀ ਤੋਂ ਰਹਿ ਨਹੀਂ ਹੋਇਆ ਅਤੇ ਉਹਨਾਂ ਨੇ ਵੀ ਠੰਡੇ ਬੁਰਜ ਵਿਖੇ ਹੀ ਸ਼ਹੀਦੀ ਦਾ ਜਾਮ ਪੀ ਲਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਤੀਰ ਮੁੱਕ ਗਏ, ਨੇਜੇ ਟੁੱਟ ਗਏ, ਆਖਰ ਚ ਕਲਗੀਧਰ ਦਾ ਬਖਸ਼ਿਆ ਖੰਜਰ ਤਲਵਾਰ ਟੁੱਟ ਗਈ। ਆ ਹਜ਼ਾਰਾਂ ਵਾਰ ਹੋਏ ਬਾਬਾ ਜੁਝਾਰ ਸਿੰਘ ਜੀ ਤੇ। ਅੱਜ ਅੱਲਾ ਯਾਰ ਖਾਂ ਪੀਰ ਨੇ ਸੋਚਿਆ ਅੱਜ ਗੁਰੂ ਰੋਵੇਗਾ। ਦੁਨੀਆ ਸਭ ਤੋਂ ਬੜਾ ਮੁਹੰਮਦ ਜੀ ਦੀ ਪੁੱਤਰ ਦੇ ਵਿਛੋੜੇ ਤੇ ਰੋ ਪਿਆ। ਮਹਾਰਾਜਾ ਚੰਦਰ ਮਹਾਰਾਜ ਜੀ ਦੇ ਘਰ ਤੋਂ ਸੀਤਾ ਦਾ ਉਪਹਰਨ ਹੋਇਆ, ਉਹਨਾਂ ਦੀ ਅੱਖਾਂ ਭਰ ਆਈਆਂ। ਜੀਸਸ ਕ੍ਰਿਸਟ ਦੇ ਗਲੂਏ ਚੋਂ ਉਹ ਲੋਕਟ ਨਿਕਲਿਆ, Jesus please take from me. ਕਹਿੰਦੇ ਗੁਰੂ ਗੋਬਿੰਦ ਸਿੰਘ ਤੂੰ ਇਸ ਮਿੱਟੀ ਦਾ ਬਣਿਆ ਹੀ ਨਹੀਂ, ਕਰਾ ਕੇ ਚਾਰ ਪੁੱਤਰ ਸ਼ਹੀਦ ਤੇਰੇ ਪੁੱਤਰ ਵੱਢੇ ਗਏ ਨੇ, ਕੱਟੇ ਗਏ ਨੇ, ਨੀਹਾਂ ਵਿੱਚ ਚਿਣੇ ਗਏ ਨੇ। ਤੂੰ ਇਸ ਮਿੱਟੀ ਦਾ ਹੈ ਹੀ ਨਹੀਂ, ਤੂੰ ਖੁਦ ਖੁਦਾ ਹੈ, ਤੂੰ ਇਸ ਦੁਨੀਆ ਦਾ ਖੁਦ ਹੀ ਰੱਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਜ ਕੇ ਜੈਕਾਰਾ ਗਜਾਵੇ ਸੋ ਫਤਿਹ ਪਾਵੇ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਕਿ ਜੋੜ ਸ਼ਹੀਦੀ ਜੋੜ ਮੇਲ ਦਾ ਜੋ ਦੂਜਾ ਦਿਨ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਇੱਥੇ ਦੇਖ ਸਕਦੇ ਹੋ ਔਰ ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਮੱਥਾ ਟੇਕਣ ਦਾ। ਬਹੁਤ ਹੀ ਭਾਰੀ ਇਕੱਠ ਹੈ। ਦੱਸਿਆ ਜਾ ਰਿਹਾ ਹੈ ਕਿ ਪਹਿਲੀ ਵਾਰ ਇੰਨਾ ਇਕੱਠ ਵੇਖਣ ਨੂੰ ਮਿਲਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ, ਜੇ ਦੇਖ ਸਕਦੇ ਹੋ ਕਿ ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਕਿਸ ਵੇਲੇ ਆਪਾਂ ਅੰਦਰ ਜਾਈਏ ਤੇ ਮੱਥਾ ਟੇਕੀਏ। ਦੱਸ ਦਈਏ ਕਿ ਜੋ ਸ਼ਹੀਦੀ ਜੋੜ ਮੇਲ ਦਾ ਦੂਜਾ ਦਿਨ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ, ਸ਼ਰਧਾ ਮੂੰਹੋਂ ਬੋਲ ਰਹੀ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਜੋ ਸ਼ਹੀਦੀ ਜੋੜ ਮੇਲ ਇੱਥੇ ਹੈਗਾ, ਉਸ ਨੂੰ ਲੈ ਕੇ ਦੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਤੋਂ। ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਸੰਗਤਾਂ ਤੇ ਸੰਗਤਾਂ ਦੀ ਸ਼ਰਧਾ ਇੱਥੇ ਨਜ਼ਰ ਆ ਰਹੀ ਹੈ। ਬਹੁਤ ਹੀ ਭਾਰੀ ਇਕੱਠ ਹੈ।
बस एक हिंद में तीर्थ है यात्रा के लिए, कटाए बाप ने बच्चे जहां खुदा के लिए। ਸੋ ਮੌਜੂਦ ਆ ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਵਿਖੇ, ਜਿੱਥੇ ਤੁਹਾਨੂੰ ਦੁਪਹਿਰ ਦੀਆਂ ਤਸਵੀਰਾਂ ਆਪਾਂ ਦਿਖਾਈਆਂ ਸੀ। ਹੁਣ ਤੁਸੀਂ ਰਾਤ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਸ਼ਹੀਦੀ ਜੋੜ ਮੇਲ ਦਾ ਦੂਜਾ ਦਿਨ ਹੈ ਔਰ ਸ਼ਾਮ ਦਾ ਵੇਲਾ ਹੈ, ਰਾਤ ਹੋਣ ਵਾਲੀ ਹੈ। ਦੇਖ ਸਕਦੇ ਹੋ ਕਿ ਸੰਗਤਾਂ ਦਾ ਇਕੱਠ ਉਂਝ ਹੀ ਠਾਠਾ ਮਾਰਦਾ ਹੋਇਆ ਇੱਥੇ ਨਜ਼ਰ ਆ ਰਿਹਾ ਹੈ ਔਰ ਸੰਗਤਾਂ ਵੱਲੋਂ ਲਗਾਤਾਰ ਇੱਥੇ ਜਿਹੜੀ ਆਮਦ ਕੀਤੀ ਜਾ ਰਹੀ ਹੈ, ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਸਾਹਿਬਜ਼ਾਦਾ ਬਾਬਾ Ajit ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਲਾਸਾਨੀ ਸ਼ਹਾਦਤ। ਔਰ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ, ਇਹ ਤੁਸੀਂ ਸ਼ਾਮ ਦੇ ਦ੍ਰਿਸ਼ ਦੇਖ ਸਕਦੇ ਹੋ। ਹਨੇਰਾ ਹੋ ਚੁੱਕਾ ਹੈ ਔਰ ਸੰਗਤਾਂ ਵੀ ਇੱਥੇ ਜਿਹੜੀਆਂ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ ਮੱਥਾ ਟੇਕਣ, ਦਰਸ਼ਨ ਦੀਦਾਰ ਕਰਨ ਔਰ ਲਗਾਤਾਰ ਇੱਥੇ ਸੰਗਤਾਂ ਆ ਰਹੀਆਂ ਨੇ। ਦੂਰੋਂ ਦੂਰੋਂ, ਦੂਰ ਦੁਰਾਡੇ ਤੋਂ ਸੰਗਤਾਂ ਆ ਰਹੀਆਂ ਨੇ। ਦੁਪਹਿਰ ਵੇਲੇ ਵੀ ਬਹੁਤ ਜ਼ਿਆਦਾ ਇੱਥੇ ਸੰਗਤ ਸੀ। ਅੱਜ ਦੀ ਇਹ ਜੋ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਘੱਟੋ ਘੱਟ ਦਸ ਸਾਲਾਂ ਬਾਅਦ ਅਜਿਹਾ ਜਿਹੜਾ ਦੇਖਣ ਨੂੰ ਮਿਲਿਆ। ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਚਮਕੌਰ ਦੀ ਗੜੀ ਜੇ ਦੇਖ ਸਕਦੇ ਹੋ, ਜਿੱਥੇ ਗੁਰਦੁਆਰਾ ਪਿੱਛੇ ਉਹ ਵੀ ਜਿਹੜਾ ਹੈਗਾ ਏ, ਉਹ ਵੀ ਤੁਹਾਨੂੰ ਤਸਵੀਰਾਂ ਤੁਹਾਨੂੰ ਜਲਦੀ ਹੀ ਤੁਹਾਨੂੰ ਦਿਖਾਵਾਂਗੇ ਉੱਥੇ ਦੀਆਂ। ਔਰ ਜੇ ਗੱਲ ਕਰੀਏ ਤੇ ਅੱਜ ਕਾਫੀ ਜਿਹੜਾ ਤੇ ਸੰਗਤਾਂ ਦਾ ਜਿਹੜਾ ਇਕੱਠ ਵੇਖਣ ਨੂੰ ਮਿਲਿਆ ਔਰ ਸੰਗਤਾਂ ਇੱਥੇ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ ਸ਼ਹੀਦਾਂ ਨੂੰ ਪ੍ਰਣਾਮ ਕਰਨ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਤੇ ਚਮਕੌਰ ਦੀ ਗੜੀ 'ਚ ਸ਼ਹੀਦ ਹੋਏ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ, ਸ਼ਹੀਦੀ ਪੰਦਰਵਾੜਾ ਇਹ ਜੋ ਇੱਥੇ ਕਰਵਾਇਆ ਜਾ ਰਿਹਾ ਔਰ ਸੰਗਤਾਂ ਇੱਥੇ ਠਾਠਾ ਮਾਰਦੀਆਂ ਆ ਰਹੀਆਂ ਨੇ। ਦੇਖ ਸਕਦੇ ਹੋ ਕਿ ਇਹ ਵੀ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ। ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੈ ਔਰ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਲਗਾਤਾਰ। ਸ਼ਾਮ ਦਾ ਵੇਲਾ ਹੈ ਔਰ ਪੂਰੀ ਰਾਤ ਅਜਿਹਾ ਹੀ ਜਿਹੜਾ ਚੱਲਣ ਵਾਲਾ ਹੈ ਔਰ ਸਵੇਰੇ ਜੋ ਨਗਰ ਕੀਰਤਨ ਨਿਕਲਣਾ ਹੈ ਉਸ ਤੋਂ ਪਹਿਲਾਂ ਦੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਬਹੁਤ ਵੱਡਾ ਇਕੱਠ ਹੈ ਇੱਥੇ। ਲੋਕਾਂ ਦੀ ਸ਼ਰਧਾ ਜਿਹੜੀ ਇੱਥੇ ਦਿਖ ਰਹੀ ਹੈ ਸ਼ਹੀਦਾਂ ਨੂੰ, ਸ਼ਹੀਦਾਂ ਦੀ ਧਰਤੀ ਤੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਜਿਹੜੇ ਇੱਥੇ ਲੋਕ ਇੱਥੇ ਪਹੁੰਚ ਰਹੇ ਨੇ। ਬਾਬਾ Ajit ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੂੰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਇੱਥੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ।
ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿ।
ਸੋ ਦੇਖ ਸਕਦੇ ਹੋ ਤੁਸੀਂ ਕਿ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਬਾਹਰ ਜੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਔਰ ਲੋਕ ਕਦੋਂ ਦੇ ਆਪਣਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਮੱਥਾ ਟੇਕਣ ਤੇ ਸ਼ਹੀਦਾਂ ਦੀ ਧਰਤੀ ਤੇ ਪ੍ਰਣਾਮ ਕਰਨ। ਦੇਖ ਸਕਦੇ ਹੋ ਕਿ ਭਾਰੀ ਇਕੱਠ ਹੈ ਸੰਗਤਾਂ ਦਾ। ਦੁਪਹਿਰ ਤੋਂ ਹੀ ਜਿਹੜਾ ਭਾਰੀ ਇਕੱਠ ਜਿਹੜਾ ਲੱਗਾ ਹੋਇਆ ਔਰ ਸੰਗਤਾਂ ਵਾਰੋ-ਵਾਰ ਮੱਥਾ ਟੇਕ ਰਹੀਆਂ ਨੇ। ਔਰ ਜੇ ਗੱਲ ਕਰੀਏ ਤੇ ਕੱਲ ਸਵੇਰੇ ਨਗਰ ਕੀਰਤਨ ਹੈ ਤੇ ਉਸ ਤੋਂ ਪਹਿਲਾਂ ਦੇਖ ਸਕਦੇ ਹੋ ਕਿ ਬਹੁਤ ਸੰਗਤ ਇੱਥੇ ਇਕੱਠੀ ਹੋਈ ਪਈ ਹੈ। ਸ਼ਰਧਾ ਦਿਖ ਰਹੀ ਹੈ, ਲੋਕਾਂ ਦੀ ਸ਼ਰਧਾ ਦਿਖ ਰਹੀ ਹੈ, ਬਜ਼ੁਰਗਾਂ ਤੋਂ ਲੈ ਕੇ ਬੱਚੇ ਜੋ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ajit WebTV ਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਤੋਂ, ਜਿੱਥੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇੱਥੇ ਸ਼ਹੀਦੀ ਜੋੜ ਮੇਲ ਦਾ ਅੱਜ ਦੂਜਾ ਦਿਨ ਹੈ ਔਰ ਦੇਖ ਸਕਦੇ ਹੋ ਕਿ ਬਹੁਤ ਇੱਥੇ ਜਿਹੜੀ ਸੰਗਤ ਜਿਹੜੀ ਇਕੱਠੀ ਹੋਈ ਪਈ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਫੀ ਸੰਗਤ ਆਈ ਹੈ, ਪਰ ਇਸ ਸਾਲ ਦੀ ਜੇਕਰ ਗੱਲ ਕਰੀਏ ਤਾਂ ਪਿਛਲੇ ਦਸ ਸਾਲ ਦਸ ਸਾਲਾਂ ਤੋਂ ਜਿਹੜੀ ਸੰਗਤ ਆ ਰਹੀ ਸੀ ਉਸ ਦੀ ਆਮਦ ਜਿਹੜੀ ਠੀਕ ਸੀ, ਪਰ ਇਸ ਵਾਰ ਜਿਹੜਾ ਰਿਕਾਰਡ ਜਿਹੜਾ ਤੋੜਿਆ ਗਿਆ ਔਰ ਤੁਸੀਂ ਦੇਖਿਆ ਕਿ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੈ, ਲੱਖਾਂ ਦੀ ਤਾਦਾਦ ਇੱਥੇ ਜਿਹੜੀ ਸੰਗਤ ਇਕੱਠੀ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ। ਦੇਖ ਸਕਦੇ ਹੋ ਕਿ ਕਿ ਗੁਰੂ ਗੁਰੂ ਜੀ ਦੇ ਦਰਬਾਰ ਦੇ ਬਾਹਰ ਦੇਖ ਸਕਦੇ ਹੋ ਕਿ ਬਹੁਤ ਸੰਗਤ ਇਕੱਠੀ ਹੈ, ਲੋਕ ਇੰਤਜ਼ਾਰ ਕਰ ਰਹੇ ਨੇ ਕਦ ਦੇ ਖੜੇ ਹੋ ਕੇ ਆਪੋ ਆਪਣੀ ਵਾਰੀ ਦਾ। ਤਾਂ ਤੁਹਾਨੂੰ ਹੋਰ ਵੀ ਤਸਵੀਰਾਂ ਤੁਹਾਨੂੰ ਜਲਦੀ ਸਾਂਝੀਆਂ ਕਰਦੇ ਹਾਂ।
ਸੋ ਤੁਹਾਨੂੰ ਤਸਵੀਰਾਂ ਦਿਖਾਈਆਂ, ਹੁਣ ਤੁਹਾਨੂੰ ਅੰਦਰ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਅੰਦਰ ਤੁਹਾਨੂੰ ਦਰਸ਼ਨ ਕਰਵਾਏ ਨੇ ਔਰ ਦੇਖ ਸਕਦੇ ਹੋ ਸੰਗਤਾਂ ਇੱਥੇ ਜੋ ਲਗਾਤਾਰ ਇੱਥੇ ਪਹੁੰਚ ਰਹੀਆਂ, ਵੱਡਾ ਇਕੱਠ ਵੇਖਣ ਨੂੰ ਮਿਲ ਰਿਹਾ। ਤੁਹਾਨੂੰ ਅੰਦਰ ਦਰਸ਼ਨ ਵੀ ਕਰਾਏ ਨੇ ਤੁਹਾਨੂੰ ਅੰਦਰ ਔਰ ਬਹੁਤ ਹੀ ਸੋਹਣੇ ਦਰਸ਼ਨ ਹੋਏ ਨੇ। ਔਰ ਤੁਸੀਂ ਅੰਦਰ ਦੇਖਿਆ ਕਿ ਅੰਦਰ ਸੰਗਤਾਂ ਦਾ ਬਹੁਤ ਇਕੱਠ ਹੈ ਔਰ ਬਾਹਰ ਵੀ ਹਾਲੇ ਤੱਕ ਵੀ ਲੋਕ ਜਿਹੜੇ ਇੰਤਜ਼ਾਰ ਕਰ ਰਹੇ ਨੇ ਮੱਥਾ ਟੇਕਣ ਦਾ, ਔਰ ਪੂਰੀ ਰਾਤ ਇਸ ਤਰ੍ਹਾਂ ਹੀ ਜਿਹੜਾ ਇਹ ਸਮਾਗਮ ਚੱਲੇਗਾ। ਅੰਦਰ ਢਾਡੀ ਜਥੇ ਵੀ ਮੌਜੂਦ ਨੇ, ਵਾਰਾਂ ਗਾ ਰਹੇ ਨੇ। ਬਹੁਤ ਹੀ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ ਹੈ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਸੋ ਤੁਹਾਨੂੰ ਹੁਣ ਹੋਰ ਵੀ ਤਸਵੀਰਾਂ ਲੈ ਕੇ ਤੁਹਾਡੇ ਨਾਲ ਜਲਦੀ ਹਾਜ਼ਰ ਹੋਵਾਂਗੇ। ਤੁਹਾਨੂੰ ਸਵੇਰੇ ਤੁਹਾਨੂੰ ਨਗਰ ਕੀਰਤਨ ਵੀ ਦਿਖਾਵਾਂਗੇ, ਜੋ ਉੱਥੋਂ ਨਗਰ ਕੀਰਤਨ ਆਰੰਭ ਹੋਵੇਗਾ ਚਮਕੌਰ ਦੀ ਗੜੀ ਤੋਂ। ਸੋ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਰੁਪਿੰਦਰਪਾਲ ਸਿੰਘ ਡਿੰਪਲ ਤੇ ਮੈਂ ਤੁਹਾਡਾ ਨਾਲ ਰਣਵੀਰ ਸਿੰਘ ਓਬਰੋਏ। ਸੋ ਹੁਣ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਮੌਜੂਦ ਹਾਂ ਇੱਥੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਜਿੱਥੇ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਉਹ ਸ਼ਹੀਦੀ ਜੋੜ ਮੇਲੇ ਦਾ ਦੂਜਾ ਦਿਨ ਹੈ ਔਰ ਇੱਥੇ ਸੰਗਤਾਂ ਦਾ ਕਾਫੀ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ। ਲੋਕਾਂ ਦੀ ਸ਼ਰਧਾ ਇੱਥੇ ਬੋਲ ਰਹੀ ਹੈ। ਲੋਕ ਦੂਰ ਦੁਰਾਡੇ ਤੋਂ ਆ ਰਹੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਲੋਕ ਆ ਰਹੇ ਨੇ। ਤੇ ਜੇਕਰ ਗੱਲ ਕਰੀਏ ਤੇ ਹੁਣ ਆਪਾਂ ਤੁਹਾਨੂੰ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ ਤੁਹਾਨੂੰ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਸੋ ਇੱਥੇ ਸ਼ਹੀਦੀ ਜੋੜ ਮੇਲ 'ਚ ਦੇਖ ਲਓ ਛੋਟੇ ਛੋਟੇ ਬੱਚੇ ਵੀ ਇੱਥੇ ਆਏ ਨੇ ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬੱਚੇ ਨਾਲ। ਸੋ ਬੱਚੇ, ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ ਪਤਾ ਹੈ? ਕੀ ਹੈਗਾ ਇਤਿਹਾਸ ਚਮਕੌਰ ਸਾਹਿਬ ਦਾ?
ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਅੱਜ ਸੱਤ ਪੋਹ ਹੋ ਗਈ ਹੈ। ਮੈਂ ਤੁਹਾਡੇ ਸਾਹਮਣੇ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦਾ ਇਤਿਹਾਸ ਬੋਲਣ ਲੱਗਿਆ ਹਾਂ। ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਅਗਲੇ ਦਿਨ ਸੱਤ ਪੋਹ ਦੀ ਸਵੇਰ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਰਸਾ ਨਦੀ ਦੇ ਕਿਨਾਰੇ ਆਸਾ ਕੀ ਵਾਰ ਦਾ ਕੀਰਤਨ ਕਰਿਆ। ਜਦੋਂ ਸੱਤ ਪੋਹ ਦੀ ਸ਼ਾਮ ਢਲੀ, ਉਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਰਸਾ ਨਦੀ ਪਾਰ ਕਰਦੇ ਸਮੇਂ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਅੱਠ ਪੋਹ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਚਮਕੌਰ ਦੀ ਗੜੀ ਵਿੱਚ ਬਹੁਤ ਭਿਆਨਕ ਯੁੱਧ ਹੋਇਆ, ਜਿਸ ਵਿੱਚ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਅਤੇ ਚੌਂਤੀ ਸਿੰਘ ਸ਼ਹੀਦ ਹੋ ਗਏ। ਉਧਰ ਦੂਏ ਪਾਸੇ ਸੱਤ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਘੁੰਮੇ ਮਾਸ਼ਕੀ ਦੀ ਝੋਪੜੀ 'ਚ ਰਹੇ। ਅਗਲੇ ਦਿਨ ਅੱਠ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਘੁੰਮੇ ਮਾਸ਼ਕੀ ਦੀ ਝੋਪੜੀ ਵਿੱਚ ਰਹੇ। ਨੌ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਦੀ ਜੇਲ੍ਹ ਵਿੱਚ ਰੱਖਿਆ ਗਿਆ। ਦਸ, ਗਿਆਰਾਂ, ਬਾਰਾਂ ਪੋਹ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਰਹੇ। ਉਸ ਦਿਨਾਂ ਵਿੱਚ ਛੋਟੇ ਸਾਹਿਬਜ਼ਾਦੇ ਦੀ ਕਚਹਿਰੀ ਲੱਗਦੀ ਹੁੰਦੀ ਸੀ ਅਤੇ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸ਼ਾਸ਼ਲ ਵੇਗ ਅਤੇ ਵਾਸ਼ਲ ਵੇਗ ਨੇ। ਇਹ ਵੇਖ ਕੇ ਮਾਤਾ ਗੁਜਰੀ ਜੀ ਤੋਂ ਰਹਿ ਨਹੀਂ ਹੋਇਆ ਅਤੇ ਉਹਨਾਂ ਨੇ ਵੀ ਠੰਡੇ ਬੁਰਜ ਵਿਖੇ ਹੀ ਸ਼ਹੀਦੀ ਦਾ ਜਾਮ ਪੀ ਲਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਤੀਰ ਮੁੱਕ ਗਏ, ਨੇਜ਼ੇ ਟੁੱਟ ਗਏ, ਆਖਰ ਚ ਕਲਗੀਧਰ ਦਾ ਬਖਸ਼ਿਆ ਖੰਜਰ ਤਲਵਾਰ ਟੁੱਟ ਗਈ। ਆ ਹਜ਼ਾਰਾਂ ਵਾਰ ਹੋਏ ਬਾਬਾ ਜੁਝਾਰ ਸਿੰਘ ਜੀ ਤੇ। ਅੱਜ ਅੱਲਾ ਯਾਰ ਖਾਂ ਪੀਰ ਨੇ ਸੋਚਿਆ ਅੱਜ ਗੁਰੂ ਰੋਵੇਗਾ। ਦੁਨੀਆ ਸਭ ਤੋਂ ਬੜਾ ਮੁਹੰਮਦ ਜੀ ਦੀ ਪੁੱਤਰ ਦੇ ਵਿਛੋੜੇ ਤੇ ਰੋ ਪਿਆ। ਮਹਾਰਾਜਾ ਚੰਦਰ ਮਹਾਰਾਜ ਜੀ ਦੇ ਘਰ ਤੋਂ ਸੀਤਾ ਦਾ ਉਪਹਰਨ ਹੋਇਆ, ਉਹਨਾਂ ਦੀ ਅੱਖਾਂ ਭਰ ਆਈਆਂ। ਜੀਸਸ ਕ੍ਰਿਸਟ ਦੇ ਗਲੂਏ ਚੋਂ ਉਹ ਲਾਕਟ ਨਿਕਲਿਆ, Jesus please take from me. ਕਹਿੰਦੇ ਗੁਰੂ ਗੋਬਿੰਦ ਸਿੰਘ ਤੂੰ ਇਸ ਮਿੱਟੀ ਦਾ ਬਣਿਆ ਹੀ ਨਹੀਂ, ਕਰਾ ਕੇ ਚਾਰ ਪੁੱਤਰ ਸ਼ਹੀਦ ਤੇਰੇ ਪੁੱਤਰ ਵੱਢੇ ਗਏ ਨੇ, ਕੱਟੇ ਗਏ ਨੇ, ਨੀਹਾਂ ਵਿੱਚ ਚਿਣੇ ਗਏ ਨੇ। ਤੂੰ ਇਸ ਮਿੱਟੀ ਦਾ ਹੈ ਹੀ ਨਹੀਂ, ਤੂੰ ਖੁਦ ਖੁਦਾ ਹੈ, ਤੂੰ ਇਸ ਦੁਨੀਆ ਦਾ ਖੁਦ ਹੀ ਰੱਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਜ ਕੇ ਜੈਕਾਰਾ ਗਜਾਵੇ ਸੋ ਫਤਿਹ ਪਾਵੇ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਕਿ ਜੋੜ ਸ਼ਹੀਦੀ ਜੋੜ ਮੇਲ ਦਾ ਜੋ ਦੂਜਾ ਦਿਨ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਇੱਥੇ ਦੇਖ ਸਕਦੇ ਹੋ ਔਰ ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਮੱਥਾ ਟੇਕਣ ਦਾ। ਬਹੁਤ ਹੀ ਭਾਰੀ ਇਕੱਠ ਹੈ। ਦੱਸਿਆ ਜਾ ਰਿਹਾ ਹੈ ਕਿ ਪਹਿਲੀ ਵਾਰ ਇੰਨਾ ਇਕੱਠ ਵੇਖਣ ਨੂੰ ਮਿਲਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ, ਜੇ ਦੇਖ ਸਕਦੇ ਹੋ ਕਿ ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਕਿਸ ਵੇਲੇ ਆਪਾਂ ਅੰਦਰ ਜਾਈਏ ਤੇ ਮੱਥਾ ਟੇਕੀਏ। ਦੱਸ ਦਈਏ ਕਿ ਜੋ ਸ਼ਹੀਦੀ ਜੋੜ ਮੇਲ ਦਾ ਦੂਜਾ ਦਿਨ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ, ਸ਼ਰਧਾ ਮੂੰਹੋਂ ਬੋਲ ਰਹੀ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਜੋ ਸ਼ਹੀਦੀ ਜੋੜ ਮੇਲ ਇੱਥੇ ਹੈਗਾ, ਉਸ ਨੂੰ ਲੈ ਕੇ ਦੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ।
ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਤੋਂ। ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਸੰਗਤਾਂ ਤੇ ਸੰਗਤਾਂ ਦੀ ਸ਼ਰਧਾ ਇੱਥੇ ਨਜ਼ਰ ਆ ਰਹੀ ਹੈ। ਬਹੁਤ ਹੀ ਭਾਰੀ ਇਕੱਠ ਹੈ। बस एक हिंद में तीर्थ है यात्रा के लिए, कटाए बाप ने बच्चे जहां खुदा के लिए। ਸੋ ਮੌਜੂਦ ਆ ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਵਿਖੇ, ਜਿੱਥੇ ਤੁਹਾਨੂੰ ਦੁਪਹਿਰ ਦੀਆਂ ਤਸਵੀਰਾਂ ਆਪਾਂ ਦਿਖਾਈਆਂ ਸੀ। ਹੁਣ ਤੁਸੀਂ ਰਾਤ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਸ਼ਹੀਦੀ ਜੋੜ ਮੇਲ ਦਾ ਦੂਜਾ ਦਿਨ ਹੈ ਔਰ ਸ਼ਾਮ ਦਾ ਵੇਲਾ ਹੈ, ਰਾਤ ਹੋਣ ਵਾਲੀ ਹੈ। ਦੇਖ ਸਕਦੇ ਹੋ ਕਿ ਸੰਗਤਾਂ ਦਾ ਇਕੱਠ ਉਂਝ ਹੀ ਠਾਠਾ ਮਾਰਦਾ ਹੋਇਆ ਇੱਥੇ ਨਜ਼ਰ ਆ ਰਿਹਾ ਹੈ ਔਰ ਸੰਗਤਾਂ ਵੱਲੋਂ ਲਗਾਤਾਰ ਇੱਥੇ ਜਿਹੜੀ ਆਮਦ ਕੀਤੀ ਜਾ ਰਹੀ ਹੈ, ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਸਾਹਿਬਜ਼ਾਦਾ ਬਾਬਾ Ajit ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਲਾਸਾਨੀ ਸ਼ਹਾਦਤ। ਔਰ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ, ਇਹ ਤੁਸੀਂ ਸ਼ਾਮ ਦੇ ਦ੍ਰਿਸ਼ ਦੇਖ ਸਕਦੇ ਹੋ। ਹਨੇਰਾ ਹੋ ਚੁੱਕਾ ਹੈ ਔਰ ਸੰਗਤਾਂ ਵੀ ਇੱਥੇ ਜਿਹੜੀਆਂ।